ਮਹਾਰਾਸ਼ਟਰ ਦੇ ਪੁਣੇ ਵਿੱਚ ਇੱਕ ਸ਼ੱਕੀ ਬਿਮਾਰੀ ਰੋਗ ਨੇ ਹਲਚਲ ਮਚਾ ਦਿੱਤੀ ਹੈ। ਪੁਣੇ ਦੇ ਆਸ-ਪਾਸ ਦੇ ਸ਼ਹਿਰਾਂ ਵਿੱਚ ਗੁਇਲੇਨ ਬੈਰੋ ਸਿੰਡਰੋਮ ਦੇ ਮਾਮਲੇ ਲਗਾਤਾਰ ਵੱਧ ਰਹੇ ਨੇ, ਜਿਸ ਨੂੰ GBS ਵੀ ਕਿਹਾ ਜਾ ਰਿਹਾ ਹੈ। ਕੇਸਾਂ ਦੀ ਗਿਣਤੀ 100 ਦਾ ਅੰਕੜਾ ਪਾਰ ਕਰ ਰਹੀ ਹੈ। ਸੋਲਾਪੁਰ 'ਚ ਇਸ ਕਾਰਨ ਇੱਕ ਸ਼ੱਕੀ ਦੀ ਮੌਤ ਹੋ ਗਈ ਹੈ। ਸੋਲਾਪੁਰ ਤੋਂ ਇਲਾਵਾ ਮਹਾਰਾਸ਼ਟਰ ਦੇ ਸਿਹਤ ਵਿਭਾਗ ਨੇ ਪੁਣੇ, ਪਿਪੜੀ, ਚਿਚਵਾੜ, ਪੁਣੇ ਦਿਹਾਤੀ ਤੇ ਨੇੜਲੇ ਜ਼ਿਲ੍ਹਿਆਂ ਵਿੱਚ GBS ਦੇ ਸ਼ੱਕੀ 18 ਹੋਰ ਲੋਕਾਂ ਦੀ ਪਛਾਣ ਕੀਤੀ ਹੈ। ਵੱਖ-ਵੱਖ ਹਸਪਤਾਲਾਂ ਵਿੱਚ ਇਹਨਾਂ ਦਾ ਇਲਾਜ ਚੱਲ ਰਿਹਾ ਹੈ ਤੇ ਇਹਨਾਂ ਵਿੱਚੋਂ 16 ਵੈਂਟੀਲੇਟਰ ਤੇ ਨੇ ਤੇ ਇਹਨਾਂ ਵਿੱਚੋਂ 68 ਪੁਰਸ਼, 33 ਔਰਤਾਂ ਸ਼ਾਮਲ ਨੇ। ਰਾਜ ਦੇ ਸਿਹਤ ਵਿਭਾਗ ਦੇ ਸ਼ੁਰੂਆਤੀ ਵਿਸ਼ਲੇਸ਼ਣ ਤੋਂ ਪਤਾ ਲੱਗਿਆ ਹੈ ਕਿ 101 ਮਰੀਜ਼ਾਂ ਵਿੱਚ 19 ਮਰੀਜ਼ 9 ਸਾਲ ਤੋਂ ਘੱਟ ਉਮਰ ਦੇ ਨੇ ਤੇ 15 ਮਰੀਜ਼ 10 ਸਾਲ ਤੋਂ 19 ਸਾਲ ਦੇ ਵਰਗ ਦੇ ਨੇ ਤੇ 20 ਮਰੀਜ਼ 20 ਤੋਂ 29 ਉਮਰ ਦੇ ਨੇ। 13 ਮਰੀਜ਼ ਅਜਿਹੇ ਨੇ ਜੋ 30 ਤੋਂ 39 ਸਾਲ ਦੀ ਉਮਰ ਦੇ ਨੇ। ਇਹ ਮਾਮਲੇ ਉਸ ਵੇਲੇ ਸਾਹਮਣੇ ਆਏ ਜਦੋਂ ਹਸਪਤਾਲਾਂ ਨੇ ਮੁੱਖ ਤੌਰ ਤੇ ਸਿੰਘਗੜ੍ਹ ਰੋਡ ਦੇ ਆਲੇ ਦੁਆਲੇ ਖੇਤਰਾਂ ਤੋਂ GBS ਮਰੀਜ਼ਾਂ ਦੀ ਰਿਪੋਰਟ ਕਰਨੀ ਸ਼ੁਰੂ ਕੀਤੀ। Bureau report, GKR TV. Maharashtra ਦੇ ਪੁਣੇ ਵਿੱਚ ਇੱਕ ਸ਼ੱਕੀ ਬਿਮਾਰੀ ਰੋਗ ਨੇ ਹਲਚਲ ਮਚਾ ਦਿੱਤੀ ਹੈ। ਪੁਣੇ ਦੇ ਆਸ-ਪਾਸ ਦੇ ਸ਼ਹਿਰਾਂ ਵਿੱਚ ਗੁਇਲੇਨ ਬੈਰੋ ਸਿੰਡਰੋਮ ਦੇ ਮਾਮਲੇ ਲਗਾਤਾਰ ਵੱਧ ਰਹੇ ਨੇ, ਜਿਸ ਨੂੰ GBS ਵੀ ਕਿਹਾ ਜਾ ਰਿਹਾ ਹੈ। ਕੇਸਾਂ ਦੀ ਗਿਣਤੀ 100 ਦਾ ਅੰਕੜਾ ਪਾਰ ਕਰ ਰਹੀ ਹੈ। ਸੋਲਾਪੁਰ 'ਚ ਇਸ ਕਾਰਨ ਇੱਕ ਸ਼ੱਕੀ ਦੀ ਮੌਤ ਹੋ ਗਈ ਹੈ। ਸੋਲਾਪੁਰ ਤੋਂ ਇਲਾਵਾ ਮਹਾਰਾਸ਼ਟਰ ਦੇ ਸਿਹਤ ਵਿਭਾਗ ਨੇ ਪੁਣੇ, ਪਿਪੜੀ, ਚਿਚਵਾੜ, ਪੁਣੇ ਦਿਹਾਤੀ ਤੇ ਨੇੜਲੇ ਜ਼ਿਲ੍ਹਿਆਂ ਵਿੱਚ GBS ਦੇ ਸ਼ੱਕੀ 18 ਹੋਰ ਲੋਕਾਂ ਦੀ ਪਛਾਣ ਕੀਤੀ ਹੈ। ਵੱਖ-ਵੱਖ ਹਸਪਤਾਲਾਂ ਵਿੱਚ ਇਹਨਾਂ ਦਾ ਇਲਾਜ ਚੱਲ ਰਿਹਾ ਹੈ ਤੇ ਇਹਨਾਂ ਵਿੱਚੋਂ 16 ਵੈਂਟੀਲੇਟਰ ਤੇ ਨੇ ਤੇ ਇਹਨਾਂ ਵਿੱਚੋਂ 68 ਪੁਰਸ਼, 33 ਔਰਤਾਂ ਸ਼ਾਮਲ ਨੇ। ਰਾਜ ਦੇ ਸਿਹਤ ਵਿਭਾਗ ਦੇ ਸ਼ੁਰੂਆਤੀ ਵਿਸ਼ਲੇਸ਼ਣ ਤੋਂ ਪਤਾ ਲੱਗਿਆ ਹੈ ਕਿ 101 ਮਰੀਜ਼ਾਂ ਵਿੱਚ 19 ਮਰੀਜ਼ 9 ਸਾਲ ਤੋਂ ਘੱਟ ਉਮਰ ਦੇ ਨੇ ਤੇ 15 ਮਰੀਜ਼ 10 ਸਾਲ ਤੋਂ 19 ਸਾਲ ਦੇ ਵਰਗ ਦੇ ਨੇ ਤੇ 20 ਮਰੀਜ਼ 20 ਤੋਂ 29 ਉਮਰ ਦੇ ਨੇ। 13 ਮਰੀਜ਼ ਅਜਿਹੇ ਨੇ ਜੋ 30 ਤੋਂ 39 ਸਾਲ ਦੀ ਉਮਰ ਦੇ ਨੇ। ਇਹ ਮਾਮਲੇ ਉਸ ਵੇਲੇ ਸਾਹਮਣੇ ਆਏ ਜਦੋਂ ਹਸਪਤਾਲਾਂ ਨੇ ਮੁੱਖ ਤੌਰ ਤੇ ਸਿੰਘਗੜ੍ਹ ਰੋਡ ਦੇ ਆਲੇ ਦੁਆਲੇ ਖੇਤਰਾਂ ਤੋਂ GBS ਮਰੀਜ਼ਾਂ ਦੀ ਰਿਪੋਰਟ ਕਰਨੀ ਸ਼ੁਰੂ ਕੀਤੀ। Bureau report, GKR TV. Maharashtra ਦੇ ਪੁਣੇ ਵਿੱਚ ਇੱਕ ਸ਼ੱਕੀ ਬਿਮਾਰੀ ਰੋਗ ਨੇ ਹਲਚਲ ਮਚਾ ਦਿੱਤੀ ਹੈ। ਪੁਣੇ ਦੇ ਆਸ-ਪਾਸ ਦੇ ਸ਼ਹਿਰਾਂ ਵਿੱਚ ਗੁਇਲੇਨ ਬੈਰੋ ਸਿੰਡਰੋਮ ਦੇ ਮਾਮਲੇ ਲਗਾਤਾਰ ਵੱਧ ਰਹੇ ਨੇ, ਜਿਸ ਨੂੰ GBS ਵੀ ਕਿਹਾ ਜਾ ਰਿਹਾ ਹੈ। ਕੇਸਾਂ ਦੀ ਗਿਣਤੀ 100 ਦਾ ਅੰਕੜਾ ਪਾਰ ਕਰ ਰਹੀ ਹੈ। ਸੋਲਾਪੁਰ 'ਚ ਇਸ ਕਾਰਨ ਇੱਕ ਸ਼ੱਕੀ ਦੀ ਮੌਤ ਹੋ ਗਈ ਹੈ। ਸੋਲਾਪੁਰ ਤੋਂ ਇਲਾਵਾ ਮਹਾਰਾਸ਼ਟਰ ਦੇ ਸਿਹਤ ਵਿਭਾਗ ਨੇ ਪੁਣੇ, ਪਿਪੜੀ, ਚਿਚਵਾੜ, ਪੁਣੇ ਦਿਹਾਤੀ ਤੇ ਨੇੜਲੇ ਜ਼ਿਲ੍ਹਿਆਂ ਵਿੱਚ GBS ਦੇ ਸ਼ੱਕੀ 18 ਹੋਰ ਲੋਕਾਂ ਦੀ ਪਛਾਣ ਕੀਤੀ ਹੈ। ਵੱਖ-ਵੱਖ ਹਸਪਤਾਲਾਂ ਵਿੱਚ ਇਹਨਾਂ ਦਾ ਇਲਾਜ ਚੱਲ ਰਿਹਾ ਹੈ ਤੇ ਇਹਨਾਂ ਵਿੱਚੋਂ 16 ਵੈਂਟੀਲੇਟਰ ਤੇ ਨੇ ਤੇ ਇਹਨਾਂ ਵਿੱਚੋਂ 68 ਪੁਰਸ਼, 33 ਔਰਤਾਂ ਸ਼ਾਮਲ ਨੇ। ਰਾਜ ਦੇ ਸਿਹਤ ਵਿਭਾਗ ਦੇ ਸ਼ੁਰੂਆਤੀ ਵਿਸ਼ਲੇਸ਼ਣ ਤੋਂ ਪਤਾ ਲੱਗਿਆ ਹੈ ਕਿ 101 ਮਰੀਜ਼ਾਂ ਵਿੱਚ 19 ਮਰੀਜ਼ 9 ਸਾਲ ਤੋਂ ਘੱਟ ਉਮਰ ਦੇ ਨੇ ਤੇ 15 ਮਰੀਜ਼ 10 ਸਾਲ ਤੋਂ 19 ਸਾਲ ਦੇ ਵਰਗ ਦੇ ਨੇ ਤੇ 20 ਮਰੀਜ਼ 20 ਤੋਂ 29 ਉਮਰ ਦੇ ਨੇ। 13 ਮਰੀਜ਼ ਅਜਿਹੇ ਨੇ ਜੋ 30 ਤੋਂ 39 ਸਾਲ ਦੀ ਉਮਰ ਦੇ ਨੇ। ਇਹ ਮਾਮਲੇ ਉਸ ਵੇਲੇ ਸਾਹਮਣੇ ਆਏ ਜਦੋਂ ਹਸਪਤਾਲਾਂ ਨੇ ਮੁੱਖ ਤੌਰ ਤੇ ਸਿੰਘਗੜ੍ਹ ਰੋਡ ਦੇ ਆਲੇ ਦੁਆਲੇ ਖੇਤਰਾਂ ਤੋਂ GBS ਮਰੀਜ਼ਾਂ ਦੀ ਰਿਪੋਰਟ ਕਰਨੀ ਸ਼ੁਰੂ ਕੀਤੀ। Bureau report, GKR TV.